ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ। ਟਾਈਮ ਹੋ ਗਿਆ ਆ 5:15 ਤੇ ਆਪਾਂ ਚੁੱਲ੍ਹੇ ਤੇ ਦਾਲ ਧਰਨ ਲੱਗੀ ਸੀ। ਸਾਰਾ ਕੁਛ ਆਪਾਂ ਦਾਲ ਵਗੈਰਾ ਧੋ ਕੇ, ਪਾਣੀ ਪਾ ਕੇ, ਲੂਣ, ਮਿਰਚ, ਮਸਾਲਾ ਸਾਰਾ ਕੁਛ ਹੀ ਆਪਾਂ ਪਾ ਲਿਆ ਆ। ਤੇ ਹੁਣ ਆਪਾਂ ਅੱਗ ਬਾਲ ਕੇ ਦਾਲ ਰੱਖ ਦੇਵਾਂਗੇ ਤਾਂ ਕਿ ਟਾਈਮ ਨਾਲ ਜਿਹੜਾ ਆਪਣੀ ਦਾਲ ਬਣ ਜਾਵੇ ਫਿਰ, ਨਹੀਂ ਤਾਂ ਰੋਟੀ ਨੂੰ ਹਨੇਰਾ ਹੋ ਜਾਂਦਾ ਆ। ਇਸ ਕਰਕੇ ਤੇ ਹਵਾ ਵੀ ਬਹੁਤ ਚੱਲਦੀ ਪਈ ਆ। ਆ ਵਿਹੜੇ 'ਚ ਨਾਲੇ ਆਪਾਂ ਝਾੜੂ ਫੇਰਨਾ ਆ, ਪੱਤੇ ਜਿਹੇ ਬਹੁਤ ਹੋਏ ਆ।
ਉਹ ਰੱਖਣਾ ਸੀ, ਇਹ ਕਿੱਥੇ ਰੱਖਾਂ?
ਉਹ ਉੱਥੇ ਹੀ ਰੱਖ ਦੋ ਜਾਂ ਚੱਕ ਲਓ।
ਨਹੀਂ, ਉਹ ਲਿਆਉਣਾ ਸੀਗਾ ਆਹ।
ਕੀ ਲਿਆਉਣਾ?
ਉਹ ਢੇਰ ਜਿਹਾ ਲਿਆਉਣਾ ਸੀ ਉੱਥੇ, ਮੈਂ ਕਿਹਾ ਸੁੱਟੀਏ, ਪਾਣੀ ਨੂੰ ਸਿੱਟ ਦੇਵਾਂਗੇ ਫਿਰ।
ਪਿਆ ਬੋਰੇ 'ਚ
ਰਹਿਣ ਦੇਵਾਂ ਏਦਾਂ ਹੀ। ਪਾਥੀਆਂ ਲਿਆਵਾਂ ਹੋਰ ਸਬਜ਼ੀਆਂ?
ਰਹਿਣ ਦੋ, ਕੱਲ੍ਹ ਨੂੰ ਲੈ ਆਇਓ, ਬਾਲਾਂ ਦੇ ਇੰਨਾ ਢੇਰ ਸਰੇ ਹੀ ਜਾਣਾ ਆਪਣਾ।
ਨਹੀਂ, ਲੱਕੜੀ ਹੋਰ ਲਾ ਲਾ ਫਿਰ, ਆਹ ਟੋਟੇ ਤੇ ਸੁੱਟੀ ਤੇ। ਬਾਲਣ ਹੋਰ ਲੱਕੜੀ ਪਾ ਲਾਂਗੇ, ਇੱਦਾਂ ਹੀ ਲਾ ਲਾਂਗੇ। ਚੱਲ ਮੈਂ ਫਿਰ ਪਾਣੀ ਲਾ ਦੱਸ।
ਉਹ ਬੰਦ ਕਰ ਦਿਓ ਮੰਮੀ ਗੀਜ਼ਰ।
ਨਹਾਉਣਾ ਆ ਮੈਂ ਮਾੜਾ ਜਿਹਾ, ਮੈਂ ਕਿਹਾ ਦੇਖਦੀ। ਚੱਲ ਕੋਈ ਨੀ।
ਕੁਛ ਨਹੀਂ ਹੋਇਆ। ਉਹਦੇ ਵਿੱਚ ਜਾ ਕੇ ਬਹਿ ਗਏ ਆ ਪੈਪ ਲੈ ਕੇ।
ਨਹੀਂ ਮਿੱਠੀਏ ਜਾਈਏ, ਤੈਨੂੰ ਪਤਾ ਨਹੀਂ ਲੱਗਦਾ।
ਹੁਣ ਮੰਮਾ ਜੀ, ਮੰਮਾ ਜੀ ਕਰਨ ਲੱਗਾ, ਪੈਰ ਲਿਬੜਿਆ ਆ।
ਹਾਏ ਹਾਏ, ਮਿੱਠੀਏ ਜਾਈਏ, ਉਹ ਕਰਾ ਲਿਆ ਤੂੰ।
ਤੇ ਪਾਇਆ ਆ ਜੀ ਢੇਰ, ਗਿੱਲਾ ਕਰਕੇ ਰੱਖਣਾ ਆ, ਬੂਟੇ ਲਾਉਣੇ ਆ। ਕਹਿੰਦੇ ਸੀ ਪਹਿਲਾਂ ਗਿੱਲਾ ਕਰਕੇ ਰੱਖਿਓ ਇਹਨਾਂ ਨੂੰ, ਥਾਂ ਨੂੰ ਗੱਡ ਕੇ ਫੇਰ ਲਾਇਓ, ਫਿਰ ਵਧੀਆ ਹੋ ਜਾਂਦੇ ਆ। ਆਹ ਪਾਣੀ ਦੁਆਲੇ ਲੱਗਾ ਆ। ਤੇ ਲਸਣ ਹੁਣ ਪੱਟ ਦੇਣਾ ਆ ਬਸ ਅੱਜ ਕੱਲ੍ਹ ਚ। ਦੇਖ ਤਾਂ ਕਿੰਨਾ ਵੇਲ ਪਿਆ ਵਿੱਚ, ਹਨਾ?
ਹੋਰ ਲਸਣ ਹੋਇਆ ਹੀ ਨਹੀਂ ਗਾਹਾਂ, ਦੂਸਰਾ ਹੀ ਲਾਉਣਾ ਇਹ ਨਹੀਂ ਲਾਉਣਾ।
ਪੱਤੇ ਦੇਖੋ ਵਿੱਚ ਕਿੱਦਾਂ ਠੀਕ ਉਹ।
ਉਹ ਤਾਂ ਮੋਟੀ ਲੱਸੀ ਮਾੜੀ ਮੋਟੀ ਹੋ ਹੀ ਜਾਂਦੀ ਹੈ, ਤਾਂ ਹੋਈ ਨਹੀਂ ਹੁਣ।
ਹੁਣ ਬਸ ਇੱਕ ਇੱਕ ਕਰਕੇ ਰਜਾਈਆਂ ਵੀ ਰੱਖ ਹੋ ਜਾਣੀਆਂ ਆ। ਗਰਮੀ ਹੋ ਗਈ ਆ, ਰਾਤ ਨੂੰ ਪੱਖਾ ਲਾ ਕੇ ਸੌਂਈਦਾ ਆ। ਹਜੇ ਤਾਂ ਉੱਦਾਂ ਇੱਕ ਅੱਧੇ ਨੰਬਰ ਤੇ ਹੀ ਲੱਗਦਾ ਆ, ਤਾਂ ਪਰ ਰਜਾਈ 'ਚ ਗਰਮੀ ਲੱਗਦੀ। ਅੱਗ ਵੀ ਬਾਲੀ ਜਾਈਏ ਨਾਲ ਦੀ ਨਾਲ। ਤੇ ਬਾਕੀ ਇੱਧਰ ਮੈਂ ਸੀਣਾ ਆ ਹੁਣ ਆਹ ਜੈਂਪਰ, ਸਲਵਾਰ ਮੈਂ ਸੀਂਤੀ ਆ ਤੇ ਜੈਂਪਰ ਸੀਣਾ ਆ। ਇੱਧਰ ਗਲੇ ਵਗੈਰਾ ਮੈਂ ਪ੍ਰੈਸ ਕਰ ਲਿਆ ਆ ਤੇ ਬਸ ਹੁਣ ਇਹਨੂੰ ਆਪਾਂ ਸੀਂਦੇ ਆ। ਦਾਲ ਮੈਂ ਰੱਖ ਦਿੱਤੀ ਆ ਤੇ ਟਾਈਮ ਹੋ ਗਿਆ ਆ 5:30। ਤੇ ਸਮਰ ਵੀ ਇੱਧਰ ਖੇਡੀ ਜਾਂਦਾ, ਭਾਂਡੇ ਵੀ ਚਾਹ ਵਾਲੇ ਮੰਮੀ ਨੇ ਧੋਤੇ। ਤਾਂ ਬਾਕੀ ਆਪਾਂ ਹੁਣ ਅੱਜ ਗੰਢੇ ਲਏ ਆ, 100 ਦੇ 4 ਕਿੱਲੋ ਦਿੰਦੇ ਸੀ, ਫਿਰ ਅਸੀਂ ਲੈ ਲਏ। ਤੇ ਆਹ ਹੈਗੇ ਆ ਮੂੰਗਰੇ, ਤੇ ਇਹ ਮੰਮੀ ਕਹਿੰਦੀ ਆਪਾਂ ਵੀ ਬਣਾ ਕੇ ਦੇਖ ਲੈਂਦੇ ਆ, ਤੇ ਹੁਣ ਕੱਲ੍ਹ ਨੂੰ ਦੇਖਦੇ ਆ ਬਣਾਵਾਂਗੇ। ਅੱਜ ਤਾਂ ਦਾਲ ਧਰ ਲਈ ਆ। ਹਾਂਜੀ, ਲਓ ਜੀ, ਮੈਂ ਰੋਟੀ ਰੂਟੀ ਮੈਂ ਬਣਾਉਣ ਲੱਗੀ ਸੀਗੀ, ਤਾਂ ਫਿਰ ਮੰਮੀ ਨੂੰ ਲਾ ਕੇ ਤਾਂ ਮੈਂ ਪਾਈਪਿੰਗ ਜੀ ਲੈਣ ਚੱਲ ਗਈ ਦੁਕਾਨ ਤੋਂ ਸਮਰ ਦੇ ਪਾਪਾ ਨਾਲ। ਤੇ ਹੁਣ ਮੈਂ ਗਲੇ ਵਗੈਰਾ ਸਾਰੇ ਜੋੜ ਕੇ ਪਲੋਈਆਂ ਵੀ ਪਾ ਲਈਆਂ ਆ ਤੇ ਸਿਰਫ ਆ ਵੀ ਤੀਰੇ ਵੀ ਜੋੜ ਲਏ ਆ। ਤਾਂ ਬਸ ਹੁਣ ਨਾ ਫਿਟਿੰਗ ਤੇ ਬਾਕੀ ਆਹ ਬਾਹਾਂ ਲਾਉਣ ਵਾਲੀਆਂ ਰਹਿ ਗਈਆਂ, ਥੋੜ੍ਹਾ ਜਿਹਾ ਕੰਮ ਜਾਣੀ ਕਿ ਰਹਿ ਗਿਆ ਆ। ਤੇ ਪਾਈਪਿੰਗ ਇਹਦੇ ਨਾਲ ਦੀ, ਆਹ ਵਾਲੇ ਜੈਂਪਰ ਨਾਲ ਦੀ ਤਾਂ ਮਿਲ ਗਈ ਸੀ, ਆਹ ਕਲਰ ਲਿਆਂਦਾ ਪਿੰਕ ਜਿਹਾ। ਤੇ ਜਿਹੜੀ ਦੂਜੀ ਸੀਗੀ, ਇੱਕ ਹੋਰ ਸੂਟ ਆ ਜਾਮਣੀ ਜਿਹਾ ਆ, ਉਹ ਕਲਰ ਨਹੀਂ ਮਿਲਿਆ ਹੈਗਾ। ਤੇ ਬਾਕੀ ਰੋਟੀ ਰੂਟੀ ਖਾ ਲਈ ਸੀਗੀ ਤੇ ਫਿਰ ਮੈਂ ਆਹ ਚਕਲਾ ਲੈ ਕੇ ਆਈ ਹਾਂ।
ਸੋਹਣੀ ਆ। ਤੇ ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।